ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ, ਪੰਜਾਬੀਆਂ ਦੇ ਦਿਲਾਂ ਦੀ ਧੜਕਣ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਉਹਨਾਂ ਦੇ ਨਾਲ ਬਿਰਾਜਮਾਨ ਪਾਰਟੀ ਦੇ ਸਿਰਮੌਰ ਆਗੂ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ, ਇਸ ਹਲਕੇ ਦੇ ਸਾਡੇ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਜੀ, ਸਰਨਾ ਸਾਹਿਬ, ਗਾਬੜੀਆ ਸਾਹਿਬ, ਐਨ.ਕੇ. ਸ਼ਰਮਾ ਜੀ, ਮੇਰੇ ਸੀਨੀਅਰ ਸਾਥੀ ਸਰਦਾਰ ਜਨਮੇਜਾ ਸਿੰਘ ਜੀ ਸੇਖੋਂ ਸਾਹਿਬ, ਸਾਰੀ ਇੱਥੇ ਹਾਜ਼ਰ ਸ਼੍ਰੋਮਣੀ ਅਕਾਲੀ ਦਲ ਦੀ ਕਰੀਮ ਤੇ ਵਿਸਾਖੀ ਦੇ ਇਸ ਸ਼ੁਭ ਦਿਹਾੜੇ ਤੇ ਦੂਰੋਂ ਦੂਰੋਂ ਚੱਲ ਕੇ ਆਈ ਸਾਰੀ ਗੁਰੂ ਰੂਪ ਸਾਧ ਸੰਗਤ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੇਖ ਰਿਹਾ ਕਿ ਕਿਤੇ ਵੀ ਹਾਲ ਦੇ ਵਿੱਚ ਥੋੜੀ ਜਿਹੀ ਵੀ ਜਗ੍ਹਾ ਜਿਹੜੀ ਆ ਉਹ ਖੜਨ ਵਾਸਤੇ ਨਹੀਂ ਬਚੀ, ਔਰ ਤੁਸੀਂ ਲੰਬੇ ਸਮੇਂ ਤੋਂ ਸਾਰੇ ਇੱਥੇ ਹਾਜ਼ਰ ਹੋ। ਅੱਜ ਮੈਂ ਸਾਰੇ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ, ਤਲਵੰਡੀ ਸਾਬੋ ਦੀ ਇਸ ਇਤਿਹਾਸਕ ਧਰਤੀ ਦਾ ਜੋ ਦ੍ਰਿਸ਼ ਹੈ ਇਸ ਵੇਲੇ, ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਕਿ ਸਾਰਾ ਦਿਖਾਓ, ਔਰ ਮੈਂ ਜੈਕਾਰਾ ਲਾਉਂਗਾ। ਜਿੰਨੀ ਦੇਰ ਤੱਕ ਸਾਰਿਆਂ ਦੀ ਤਸਵੀਰ ਨਹੀਂ ਆ ਜਾਂਦੀ, ਓਨੀ ਦੇਰ ਤੱਕ ਤੁਹਾਡੇ ਹੱਥ ਤੇ ਤੁਹਾਡੇ ਜੈਕਾਰੇ ਦੀ ਆਵਾਜ਼ ਚੱਲਦੀ ਰਹਿਣੀ ਚਾਹੀਦੀ। ਅੱਜ ਪਤਾ ਲੱਗੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਗੁਰੂ ਦਾ ਥਾਪੜਾ ਲੈ ਕੇ, ਸੰਗਤ ਦਾ ਥਾਪੜਾ ਲੈ ਕੇ, ਸ਼੍ਰੀ ਅਕਾਲ ਤਖਤ ਸਾਹਿਬ ਦਾ ਥਾਪੜਾ ਲੈ ਕੇ ਤੇ ਗੁਰੂਆਂ ਦੀ ਇਸ ਇਤਿਹਾਸਕ ਧਰਤੀ ਦੇ ਉੱਤੇ ਨਤਮਸਤਕ ਹੋਣ ਵਾਸਤੇ ਆਇਆ। ਮੈਂ ਜੈਕਾਰਾ ਲਾਉਣਾ ਦੋਵੇਂ ਹੱਥ ਖੜੇ ਕਰਕੇ, ਔਰ ਆਵਾਜ਼ ਜਾਣੀ ਚਾਹੀਦੀ ਹੈ ਅਨੰਦਪੁਰ ਸਾਹਿਬ ਤੱਕ, ਜਿੱਥੇ ਖਾਲਸਾ ਪੰਥ ਦੀ ਸਾਜਨਾ ਹੋਈ ਸੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਅੱਜ ਦੇ ਦਿਨ ਪੰਜਾਂ ਦੀ ਬਹੁਤ ਵੱਡੀ ਅਹਿਮੀਅਤ ਹੈ। ਸਿੱਖ ਧਰਮ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਸਿੱਖੀ ਦੀ ਨੀਂਹ ਰੱਖੀ ਸੀ ਤੇ ਇੱਕ ਸ਼ਰਤ ਰੱਖੀ ਸੀ ਕਿ ਜੇ ਕੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਔਰ 250 ਸਾਲਾਂ ਦੇ ਵੱਡੇ ਸਮਾਜਿਕ ਇਨਕਲਾਬ ਤੋਂ ਬਾਅਦ, 10 ਜਾਮਿਆਂ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅੱਜ ਦੇ ਦਿਨ ਅਨੰਦਪੁਰ ਸਾਹਿਬ ਦੇ ਵਿੱਚ ਪੰਜ ਸੀਸ ਲੈ ਕੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਸੋ ਮੈਂ ਸਭ ਤੋਂ ਪਹਿਲਾਂ ਇਸ ਇਤਿਹਾਸਕ ਧਰਤੀ ਤੇ ਆਈ ਸਾਰੀ ਸੰਗਤ ਨੂੰ, ਪ੍ਰਧਾਨ ਸਾਹਿਬ ਨੂੰ, ਸਾਰੀਆਂ ਸ਼ਖਸੀਅਤਾਂ ਨੂੰ ਵਿਸਾਖੀ ਦੀ ਤਹਿ ਦਿਲ ਤੋਂ ਵਧਾਈ ਪੇਸ਼ ਕਰਦਾ ਔਰ ਭਾਗਾਂ ਵਾਲਾ ਸਮਝਦਾ ਕਿ ਦਸ਼ਮੇਸ਼ ਪਿਤਾ ਦੀ ਉਸ ਧਰਤੀ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਹੋਈ, ਉਸ ਮਹਾਨ ਧਰਤੀ ਤੇ ਅੱਜ ਵਿਸਾਖੀ ਤੇ ਮੈਨੂੰ ਵੀ ਹਾਜ਼ਰੀ ਲਗਾਉਣ ਦਾ ਮੌਕਾ ਮਿਲਿਆ। ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਔਰ ਤੁਹਾਨੂੰ ਵਧਾਈ ਦੇਣਾ ਕਿ ਅੱਜ ਇੱਕ ਵਾਰੀ ਫੇਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਸਾਰਿਆਂ ਦੇ ਮਨ ਦੀ ਇਹ ਇੱਛਾ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਬਣਨ। ਮੈਨੂੰ ਸਮਾਂ ਯਾਦ ਆਉਂਦਾ ਜਦੋਂ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ, ਸਾਡੇ ਸਾਥੀ ਇੱਕ ਸ਼ਿਕਾਇਤ ਲੈ ਕੇ ਗਏ ਸੀ ਤੇ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਉੱਥੇ ਪੇਸ਼ ਹੋਏ ਸੀ ਗੁਰੂ ਦੇ ਦਰ ਦੇ ਉੱਤੇ। ਮੈਨੂੰ ਇੱਕ ਵੱਡੇ ਮਹਾਂਪੁਰਖ ਸਾਹਿਬ ਨੇ ਕਿਹਾ ਕਿ ਚੀਮਾ ਸਾਹਿਬ, ਫਿਕਰ ਨਾ ਕਰਿਓ, ਇਹ ਗੁਰੂ ਦਾ ਦਰ ਹੈ, ਇੱਥੇ ਜਿਹੜਾ ਝੁਕ ਗਿਆ, ਜਿੰਨਾ ਜ਼ਿਆਦਾ ਝੁਕ ਗਿਆ, ਗੁਰੂ ਓਨਾ ਵੱਡਾ ਹੋ ਕੇ ਉਹਦੀਆਂ ਵੱਡੀਆਂ ਬਖਸ਼ਿਸ਼ਾਂ ਕਰਕੇ ਤੇ ਫੇਰ ਗੁਰੂ ਵੱਡਾ ਕਰਕੇ ਭੇਜਦਾ। ਮੇਰਾ ਵਿਸ਼ਵਾਸ ਤਾਂ ਸੀ, ਪਰ ਮੈਨੂੰ ਅੱਜ ਯਕੀਨ ਹੋਇਆ ਜਦੋਂ ਕੱਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਡੈਲੀਗੇਟ ਇਜਲਾਸ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਦੁਬਾਰਾ ਪ੍ਰਧਾਨ ਚੁਣਿਆ ਤੇ ਜਦੋਂ ਮੱਥਾ ਟੇਕਣ ਗਏ, ਹਰਮੰਦਰ ਸਾਹਿਬ ਤੋਂ ਵੀ ਸਰੋਪੇ ਦੀ ਬਖਸ਼ਿਸ਼ ਹੋਈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਅਰਦਾਸ ਹੋਈ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਆਪ ਥਾਪੜਾ ਦੇ ਕੇ ਸਰੋਪੇ ਦੀ ਬਖਸ਼ਿਸ਼ ਕੀਤੀ। ਮੈਂ ਮਾਲਕ ਦਾ ਸ਼ੁਕਰਾਨਾ ਕੀਤਾ ਕਿ ਜਿਹੜੀ ਗੱਲ ਕਹੀ ਸੀ ਕਿਸੇ ਮਹਾਂਪੁਰਖ ਨੇ, ਅੱਜ ਉਹ ਕਲਾ ਜਿਹੜੀ ਹੈ ਮਹਾਰਾਜ ਦੀ ਵਰਤੀ ਹੈ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਸੰਗਤਾਂ ਦਾ ਪਿਆਰ ਦੇਖੋ ਕਿ ਅੱਜ ਸਵੇਰ ਤੋਂ ਬਾਦਲ ਤੋਂ ਕਾਫਲਾ ਚੱਲਿਆ ਸੀ ਤੇ ਅੱਜ ਇੱਥੇ ਪਹੁੰਚਦਿਆਂ ਪਹੁੰਚਦਿਆਂ ਆਸ ਦਾ ਸਮਾਂ ਹੋ ਗਿਆ। ਮੈਂ ਕੋਈ ਲੰਬਾ ਵਿਸ਼ਾ ਨਹੀਂ ਲੈਣਾ, ਪਰ ਹੁਣ ਸਾਰਿਆਂ ਨੂੰ ਬੇਨਤੀ ਕਰਦਾ ਕਿ 2 ਸਾਲ ਦਾ ਸਮਾਂ ਰਹਿ ਗਿਆ। ਪਹਿਲਾਂ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਆਉਣਗੀਆਂ। ਇਹ ਜਿਹੜੇ ਦਿੱਲੀ ਦੇ ਧਾੜਵੀ ਪੰਜਾਬ ਤੇ ਕਬਜ਼ੇ ਕਰਕੇ ਬੈਠੇ ਆ, ਇਹਨਾਂ ਨੂੰ ਇੱਥੋਂ ਭਜਾਉਣਾ, ਇਹ ਡਿਊਟੀ ਗੁਰੂ ਨੇ ਤੁਹਾਡੀ ਲਾ ਦਿੱਤੀ ਆ। ਇਸ ਕਰਕੇ ਹੁਣ ਆਪਣੀ ਡਿਊਟੀ ਕਿਵੇਂ ਕਰਨੀ ਹੈ, ਇਹ ਸਾਡੀ ਸਾਰਿਆਂ ਦੀ ਡਿਊਟੀ ਬਣਦੀ ਹੈ। ਅੱਜ ਤੋਂ ਹੀ ਕਮਰ ਕੱਸੇ ਕਰ ਲਓ, 2027 ਦੇ ਵਿੱਚ ਤੁਹਾਡੀ ਸਰਕਾਰ ਬਣੇਗੀ। ਸਾਰਿਆਂ ਨੂੰ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।